ਦਾਅਵਾ ਤੇ ਅਸੀਂ ਵੀ ਇਹੋ ਕਰਦੇ ਹਾਂ ਕਿ ਇਹ ਕੇਸਰ ਹੈ। ਜਿੰਨੇ ਚਿਰ ਤੱਕ ਇਸ ਦਾ ਕੋਈ ਪ੍ਰਮਾਣਿਤ ਕੋਈ ਟੈਸਟ ਵਗੈਰਾ ਨਹੀਂ ਹੋ ਜਾਂਦਾ, ਉਨੇ ਚਿਰ ਤੱਕ ਸਾਡੇ ਭਾਅ ਦਾ ਤੇ ਕੇਸਰ ਹੀ ਹੈ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਕੇਸਰ ਦੀ ਫਸਲ ਹੋਣ ਦਾ ਮੁੱਦਾ ਕਾਫੀ ਗੰਭੀਰ ਬਣਿਆ ਹੋਇਆ ਹੈ। ਸੂਬੇ ਦੇ ਕਈ ਕਿਸਾਨਾਂ ਵੱਲੋਂ ਪੰਜਾਬ ਵਿੱਚ ਕੇਸਰ ਦੀ ਫਸਲ ਹੋਣ ਅਤੇ ਪ੍ਰਤੀ ਏਕੜ ਲੱਖਾਂ ਰੁਪਏ ਦੀ ਆਮਦਨ ਹੁੰਦੀ ਦੱਸੀ ਜਾ ਰਹੀ ਸੀ, ਜਦਕਿ ਇਹਨਾਂ ਦਾਅਵਿਆਂ ਦੇ ਉਲਟ ਖੇਤੀਬਾੜੀ ਵਿਭਾਗ ਕਿਸਾਨਾਂ ਦੀ ਮੋਟੀ ਲੁੱਟ ਹੋਣ ਦੀ ਸੱਚਾਈ ਬਿਆਨ ਕਰਦਾ ਨਜ਼ਰ ਆ ਰਿਹਾ ਹੈ। ਖੇਤੀਬਾੜੀ ਵਿਭਾਗ ਅਤੇ ਤੇਲ ਬੀਜ ਮਾਹਿਰਾਂ ਦਾ ਕਹਿਣਾ ਹੈ ਕਿ ਕਸੁੰਭੜੇ ਨੂੰ ਕੇਸਰ ਦੱਸ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ, ਜਿਸ ਤੋਂ ਬਚਣ ਦੀ ਲੋੜ ਹੈ। ਜਾਣਕਾਰੀ ਅਨੁਸਾਰ ਕਸੁੰਭੜੇ ਦਾ ਜੋ ਬੀਜ ਮਾਰਕੀਟ ਵਿੱਚ ਦੋ ਹਜ਼ਾਰ ਤੋਂ ਕਰੀਬ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੈ, ਇਸ ਨੂੰ ਕੇਸਰ ਦਾ ਬੀਜ ਦੱਸ ਕੇ ਮਹਿੰਗੇ ਭਾਅ ਵੇਚਿਆ ਜਾ ਰਿਹਾ ਹੈ, ਜਿਸ ਨਾਲ ਕਿਸਾਨਾਂ ਦੀ ਭਾਰੀ ਲੁੱਟ ਹੋ ਰਹੀ ਹੈ। ਜਦਕਿ ਖੇਤੀਬਾੜੀ ਤੇ ਬਾਗਬਾਨੀ ਵਿਭਾਗ ਦਾ ਮੰਨਣਾ ਹੈ ਕਿ ਪੰਜਾਬ ਦੀ ਧਰਤੀ ਕੇਸਰ ਲਈ ਸਹੀ ਨਹੀਂ ਹੈ। ਇਹ ਬਹੁਤ ਉੱਚੇ ਪਹਾੜਾਂ ਦੀ ਫਸਲ ਹੈ ਅਤੇ ਕੇਸਰ ਮਹਿੰਗਾ ਹੁੰਦਾ ਹੈ। ਕਿਸਾਨਾਂ ਨੂੰ ਕਸੁੰਭੜੇ ਤੇ ਕੇਸਰ ਦੇ ਫਰਕ ਬਾਰੇ ਚੌਕਸ ਹੋਣ ਅਤੇ ਲੁੱਟ ਖਸੁੱਟ ਤੋਂ ਬਚਣ ਦੀ ਲੋੜ ਹੈ।
ਇਹ ਹਨ ਜੀ ਮੇਰੇ ਨਾਲ ਕਿਸਾਨ ਗੁਰਵਿੰਦਰਵੀਰ ਸਿੰਘ ਜੀ ਹੈਪੀ, ਪਿੰਡ ਢਾਂਡੇ, ਨਜ਼ਦੀਕੀ ਫਤਿਹਗੜ੍ਹ ਚੂੜੀਆਂ ਤੋਂ। ਆਓ ਇਸ ਤੋਂ ਇਹਨਾਂ ਤੋਂ ਅਸੀਂ ਜਾਣਦੇ ਹਾਂ ਕਿ ਜੋ ਇਹਨਾਂ ਨੇ ਕੇਸਰ ਦੀ ਫਸਲ ਹੋਣ ਦਾ ਦਾਅਵਾ ਕੀਤਾ, ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ।
ਧੰਨਵਾਦ ਜੀ ਬਾਠ ਸਾਹਿਬ। ਮੈਂ ਜੀ ਗਿੰਦਰਬੀਰ ਸਿੰਘ, ਪਿੰਡ ਢਾਂਡੇ। ਅਸੀਂ ਚੱਕ ਗੁਰੂ ਕਾ, ਜੋ ਕਿ ਭਗਤਾ ਭਾਈ ਬਠਿੰਡਾ ਲਾਗੇ ਦੇ ਕੋਲੋਂ ਬੀਜ ਆਂਦਾ ਸੀ, ਜਿਨ੍ਹਾਂ ਨੇ ਕਿ ਕੇਸਰ ਹੋਣ ਦਾ ਦਾਅਵਾ ਕੀਤਾ ਸੀ। ਪਿਛਲੇ ਸਾਲ ਉਹਨਾਂ ਨੇ ਲਗਾਇਆ ਸੀ। ਅਸੀਂ ਉਹਨਾਂ ਕੋਲੋਂ ਬੀਜ ਲੈ ਕੇ ਆਏ। ਦਾਅਵਾ ਤੇ ਅਸੀਂ ਇਹੋ ਕਰਦੇ ਹਾਂ ਕਿ ਇਹ ਕੇਸਰ ਹੈ। ਜਿੰਨੇ ਚਿਰ ਤੱਕ ਇਸ ਦਾ ਕੋਈ ਪ੍ਰਮਾਣਿਤ ਕੋਈ ਟੈਸਟ ਵਗੈਰਾ ਨਹੀਂ ਹੋ ਜਾਂਦਾ, ਉਨੇ ਚਿਰ ਤੱਕ ਸਾਡੇ ਭਾਅ ਦਾ ਤੇ ਕੇਸਰ ਹੀ ਹੈ, ਕਿਉਂਕਿ ਅਸੀਂ ਇਹਨੂੰ ਉਨੇ ਚਿਰ ਕੁਛ ਦੂਜਾ ਆਖ ਹੀ ਨਹੀਂ ਸਕਦੇ, ਉਹਦਾ ਬਦਲ ਕੋ ਆਖ ਹੀ ਨਹੀਂ ਸਕਦੇ। ਹਾਂ, ਇਸ ਨੂੰ ਕੋਈ ਟੈਸਟ ਕਰਕੇ ਅਸੀਂ ਦਿੱਤੇ ਆ, ਆਪਣਾ ਕਿਸੇ ਨੂੰ ਮੰਡੀ ਕਰਨ ਵਾਸਤੇ ਸੈਂਪਲ ਵਗੈਰਾ ਦਿੱਤੇ ਆ। ਜਿਸ ਤਰ੍ਹਾਂ ਉਹ ਸੈਂਪਲ ਦੇ ਅਨੁਸਾਰ ਉਹ ਕਹਿਣਗੇ, ਜਾਂ ਕੋਈ ਇਸ ਨੂੰ ਕੋਈ ਸਰਕਾਰੀ ਅਦਾਰਾ ਟੈਸਟ ਕਰ ਲਵੇ ਕਿ ਇਹ ਕੀ ਚੀਜ਼ ਹੈ, ਉਸ ਦੇ ਅਨੁਸਾਰ ਅਸੀਂ ਸਟੇਟਮੈਂਟ ਦੇ ਦਿਆਂਗੇ ਜੇ ਕੋਈ ਗਲਤ ਹੋਏਗਾ। ਓਨਾ ਚਿਰ ਤੱਕ ਸਾਡੇ ਭਾਅ ਦਾ ਤਾਂ ਇਹ ਕੇਸਰ ਹੀ ਹੈ।
ਹੁਣ ਜਾਣਦੇ ਹਾਂ ਖੇਤੀ ਮਾਹਿਰਾਂ ਤੋਂ ਕਿ ਕਸੁੰਭੜੇ ਤੇ ਕੇਸਰ ਦੀ ਫਸਲ ਦੇ ਵਿੱਚ ਕੀ ਅੰਤਰ ਹੁੰਦਾ ਹੈ।
ਇਸ ਸਮੇਂ ਸਾਡੇ ਨਾਲ ਮੌਜੂਦ ਨੇ ਖੇਤੀ ਮਾਹਰ ਡਾਕਟਰ ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਡਾਕਟਰ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਰੌਲਾ ਪੈ ਰਿਹਾ ਕਿ ਪੰਜਾਬ ਅੰਦਰ ਕੇਸਰ ਦੀ ਸਫਲ ਖੇਤੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਅ, ਵਰਿੰਦਰ ਜੀ, ਜੇ ਆਪਾਂ ਪੰਜਾਬ ਦੇ ਕਿਸਾਨ ਦੀ ਗੱਲ ਕਰੀਏ ਤੇ ਉਹ ਇੱਕ ਬੜੀ ਬੜੀ ਮੁਸ- ਮੁਸੀਬਤਾਂ ਦੇ ਵਿੱਚੋਂ ਜਿਹੜਾ ਨਿਕਲ ਰਿਹਾ। ਕਣਕ ਝੋਨੇ ਦਾ ਫਸਲੀ ਚੱਕਰ ਜਿਹੜਾ ਵਾ, ਉਹਨੂੰ ਪੂਰਾ ਜਿਹੜਾ ਵਾ ਆਮਦਨ ਨਹੀਂ ਦੇ ਰਿਹਾ। ਪ੍ਰੋਫ- ਜਿਹੜੀ ਉਹਦੀ ਪ੍ਰੋਫਿਟੇਬਿਲਟੀ ਹੈ, ਜਿਹੜੀ ਆਮ ਸ਼ੁੱਧ ਆਮਦਨ ਜਿਹੜੀ ਉਹ ਘਟ ਰਹੀ ਹੈ।
ਹੁਣ ਕੋ- ਕਿਸਾਨ ਛੋਟਾ, ਖਾਸ ਕਰਕੇ ਛੋਟਾ ਕਿਸਾਨ ਜਿਹੜਾ ਵਾ, ਉਹਦੀ ਮ- ਉਹਨੂੰ ਇਹ ਚ- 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 ਉਹ ਲੱਭਦਾ ਪਿਆ ਵਾ ਮੈਨੂੰ ਕੋਈ ਨਾ ਕੋਈ ਰਾਹ ਲੱਭੇ ਤੇ ਮੇਰੀ ਆਮਦਨ ਵਧੇ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਾਂ। ਇਸੇ ਚੱਕਰ ਨੂੰ ਵੇਖ ਕੇ ਤੇ ਜਿਹੜਾ ਪ੍ਰਾਈਵੇਟ ਕੰਪਨੀਆਂ ਨੇ, ਜਿਹੜੇ ਨਿੱਜੀ ਨਿੱਜੀ ਅਦਾਰੇ ਆ, ਉਹਨਾਂ ਦੀ ਐਕਸਪਲੋਇਟੇਸ਼ਨ ਜਿਹੜੀ ਸ਼ੋਸ਼ਣ ਕਰਨੇ ਕਰਨ ਦੇ ਮਕਸਦ ਨਾਲ ਲਾਲਚ ਵਸ ਕੁਝ ਇਹੋ ਜਿਹੀਆਂ ਫਸਲਾਂ ਦਿੰਦੇ ਆ ਜਿਹੜੀਆਂ ਕਿ ਪੰਜਾਬ ਵਾਸਤੇ ਮੁਫੀਕ ਨਹੀਂ ਹੈਗੀਆਂ, ਜਿਹੜੀਆਂ ਕਿ ਮਹਿਕਮੇ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨਹੀਂ ਕੀਤੀ ਜਾਂਦੀਆਂ। ਇਸ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਕਿ ਕਸੁੰਬੜੇ ਦੀ ਗੱਲ ਕਰ ਰਹੇ ਆਪਾਂ, ਇਹ ਜਿਹੜਾ ਵਾ ਪੰਜਾਬ ਇਹ ਸ਼- ਜਿਹੜੀ ਹੈ ਨਾ ਰੇਨ ਜਿਹੜੀ ਤੁਹਾਡੀ ਆ ਬਹੁਤ ਘੱਟ ਪਾਣੀ ਵਾਲੇ ਰਕਬੇ ਦੀ ਫਸਲ ਆ, ਜਿਹੜੀ ਕਿ ਆਮ ਕਰਕੇ ਤੇਲ ਬੀਜ ਤੇਲ ਬੀਜ ਫਸਲਾਂ ਦੀ ਫੈਮਿਲੀ ਚ ਆਉਂਦੀ ਹੈ ਤੇ ਇਹ ਤੇਲ ਬਣਾਉਣ ਦੇ ਕੰਮ ਹੀ ਆਉਂਦੀ ਹੈ।
ਨਹੀਂ, ਅਸੀਂ ਗੱਲ ਕੀਤੀ ਹੈ ਕੇਸਰ ਦੀ ਫਸਲ ਦੀ, ਕੇਸਰ ਦੀ।
ਮੈਂ ਉਹੀ ਗੱਲ ਕਰਦਾ, ਜਿਹੜਾ ਕੇਸਰ ਆ, ਇਹ ਜਿਹੜੇ ਕਸੁੰਬੜੇ ਨੂੰ ਕੇਸਰ ਕਿਹਾ ਜਾ ਰਿਹਾ, ਪਰ ਇਹ ਕਸ- ਕੇਸਰ ਹੈ ਨਹੀਂ, ਇਹ ਕਸੁੰਬੜਾ ਵਾ। ਕਿਉਂਕਿ ਕੇਸਰ ਜਿਹੜਾ ਵਾ ਉਹ ਕਸ਼ਮੀਰ ਦੇ ਕ- ਕੁਛ ਇਲਾਕੇ ਵਿੱਚ ਤੇ ਹਿਮਾਚਲ ਦੇ ਕੁਛ ਰਕਬੇ ਰਕਬੇ ਵਿੱਚ ਤਕਰੀਬਨ ਛੇ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਅਹ, ਜਿਹੜਾ ਕ- ਕਾਸ਼ਤ ਹੋ ਰਹੀ ਹੈ, ਜਿਹੜੀ ਕਿ ਮੈਡੀਸਨ ਦੇ ਤੌਰ ਤੇ ਚਾਹੇ ਉਹ ਉਹਨੂੰ ਲਾ ਲਈਏ ਕਿ ਅਹ, ਸੁਗੰਧਿਤ ਵਾਲੀ ਫਸਲਾਂ ਦੇ ਵਿੱਚ ਜਿਹੜਾ ਉਹ ਬੀਜਿਆ ਵ- ਵਰਤਿਆ ਜਾ ਰਿਹਾ। ਪਰ ਇਹ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਵਾ, ਇਹ ਕੇਸਰ ਨਹੀਂ ਹੈਗਾ, ਇਹ ਕਸੁੰਬੜਾ ਵਾ।
ਇਹ ਗੱਲ ਪੱਕੀ ਹੈ ਕਿ ਇਹ ਕਸੁੰਬੜੇ ਦੀ ਫਸਲ ਜਿਹੜੀ ਹੈ ਉਹ
ਬਿਲਕੁਲ ਬਿਲਕੁਲ, ਇਹ ਕਸੁੰਬੜਾ ਵਾ, ਜਿਹਨੂੰ ਆਪਾਂ ਅੰਗਰੇਜ਼ੀ 'ਚ ਸਾਫ ਫਲਾਵਰ ਬੋਲਦੇ ਆ। ਇਹਦੇ ਤੋਂ ਰਿਫਾਈਨਡ ਆਇਲ ਜਿਹੜਾ ਮਾਰਕੀਟ 'ਚ ਵਿਕ ਰਿਹਾ, ਉਹ ਸਫੋਲਾ ਆਇਲ ਵਿਕ ਰਿਹਾ। ਸੋ
ਮਤਲਬ ਤੇਲ ਰਿਫਾਈਨਡ ਬਣਾਉਣ ਦੇ ਵਿੱਚ ਇਹਨੂੰ ਵਰਤਿਆ ਜਾ ਰਿਹਾ।
ਰਿਫਾਈਨਡ ਤੇਲ ਤੇਲ ਇਹ ਤੇਲ ਵੀ ਫਸਲਾਂ 'ਚ ਆਉਂਦੀ ਹੈ। ਇਹ ਜਿਹੜੀ ਹੈ, ਜਿਹੜੀ ਤੁਸੀਂ ਜਿਹੜੀ ਆਮ ਕਰਕੇ ਸੜਕਾਂ ਦੇ ਉੱਤੇ ਪੋਲੀ ਹੁੰਦੀ ਹੈ, ਉਸੇ ਫੈਮਿਲੀ 'ਚ ਹੀ ਹੈ।
ਤੇ ਕੀ ਕਦੀ ਖੇਤੀਬਾੜੀ ਵਿਭਾਗ ਨੇ ਜਾਂ ਖੇਤੀਬਾੜੀ ਯੂਨੀਵਰਸਿਟੀ ਨੇ ਇਹਦੀ ਸਿਫਾਰਿਸ਼ ਕੀਤੀ ਹੈ ਕਦੇ? ਤੁਸੀਂ ਇਹਦੇ ਬਾਰੇ ਕਿਹਾ ਕਿਸਾਨਾਂ ਨੂੰ ਇਹਦੀ ਖੇਤੀ ਕਰਨ ਦੇ ਲਈ?
ਅਹ ਨਹੀਂ, ਇਹੋ ਜਿਹੀ ਕੋਈ ਨਹੀਂ ਕਸ- ਅਹ ਜਿਹੜੀ ਇਹ, ਅਹ ਸਿਫਾਰਿਸ਼ ਜਿਹੜੀ ਹੈ ਮਹਿਕਮੇ ਵੱਲੋਂ ਨਹੀਂ ਕੀਤੀ ਜਾਂਦੀ, ਐਜ ਏ ਕੇਸਰ ਨਹੀਂ ਕੀਤੀ ਜਾਂਦੀ। ਕਸੁੰਬੜੇ ਦੇ ਵਿੱਚ ਕਸੁੰਬੜੇ ਦੇ ਤੌਰ ਤੇ ਫਾਰਮਰ ਵੇਚ ਸਕਦਾ ਉਹਨੂੰ, ਅਹ ਤੇਲ ਵੀ ਫਸਲ ਆ, ਉਹ ਤੋਂ ਲੈ ਸਕਦਾ, ਬਜਾਏ ਕਿ ਕਿਸਾਨ ਜਿਹੜਾ ਵਾ ਉਹਨੂੰ ਕੇਸਰ ਦੇ ਤੌਰ ਤੇ ਲੋਕਾਂ ਨੂੰ ਗੁੰਮਰਾਹ ਕਰੇ ਜਾਂ ਜਿਹੜੀ ਨਿੱਜੀ ਕੰਪਨੀਆਂ ਜਿਹੜੀਆਂ ਕੇਸਰ ਦੇ ਨਾਂ ਤੇ ਕਿਸਾਨਾਂ ਨੂੰ ਗੁੰਮਰਾਹ ਕਰਨ, ਇਹ ਗਲਤ ਹੈ ਬਿਲਕੁਲ ਹੀ।
ਜਦੋਂ ਹੁਣ ਨਿੱਜੀ ਕੰਪਨੀਆਂ ਜਿਹੜੀਆਂ ਨੇ ਉਹ ਮੰਨ ਲਓ ਕਿ ਜਿਹੜੀ ਕਸੁੰਬੜੇ ਦੀ ਫਸਲ ਆ ਉਹਦੀ ਕਿਸਾਨਾਂ ਨੂੰ ਗੁੰਮਰਾਹ ਕਰਕੇ ਕੇਸਰ ਦੇ ਨਾਂ ਤੇ ਖੇਤੀ ਕਰਵਾ ਰਹੀਆਂ ਨੇ, ਤੇ ਉਹਦਾ ਮੰਡੀਕਰਨ ਫਿਰ ਕਿਸ ਤਰ੍ਹਾਂ ਕਿਸਾਨ ਕਰਦੇ ਨੇ, ਕੋਈ ਪਤਾ ਲੱਗਾ ਇਹਦੇ ਬਾਰੇ?
ਨਹੀਂ, ਇਹਦੇ ਬਾਰੇ ਕਿਉਂਕਿ ਇਸ ਪੰਜਾਬ ਦੇ ਵਿੱਚ ਕੁਝ ਮਾਲਵੇ ਦੇ ਇਲਾਕੇ ਦੇ ਵਿੱਚ ਕੁਝ ਕਿਸਾਨਾਂ ਨੇ ਪ੍ਰਮੋਟ ਕੀਤਾ, ਲਾਇਆ ਸੀ। ਇਸ ਤੋਂ ਪਹਿਲਾਂ ਗੁਆਰੇ ਦੀ ਫਸਲ ਵੀ ਇੱਕ ਮਾਲਵੇ ਵਿੱਚ ਲਾਈ ਸੀ, ਪਰ ਉਹ ਵੀ ਜਿਹੜੀ ਆ ਆਪਣੇ ਅ, ਗੁਰਦਾਸਪੁਰ ਦੇ ਵਿੱਚ ਵੀ ਕੁਝ ਫਾਰਮਰ ਲਾਈ ਸੀ, ਨਹੀਂ ਫਸਲ ਹੋ ਸਕੀ। ਸੋ ਇਹਦੇ ਵੀ ਇਹਦੇ ਵਿੱਚ ਵੀ ਜਿਹੜਾ ਵਾ ਮਹਿਕਮੇ ਵੱਲੋਂ ਫਿਲਹਾਲ ਜਿਹੜਾ ਵਾ ਅ, ਜਿਹੜੀ ਮਾਰਕੀਟਿੰਗ ਦੀ ਪ੍ਰੋਬਲਮ ਜਿਹੜੀ ਆ, ਉਹ ਫਾਰਮਰ ਆਪਣੇ ਖੁਦ ਖੁਦ ਲੈਵਲ ਤੇ ਕਰ ਰਹੇ, ਗੱਲ ਕਰ ਰਹੇ ਆ, ਪਰ ਮਹਿਕਮੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ ਇਹਦੇ ਬਾਰੇ।
ਤੇ ਤੁਹਾਨੂੰ ਇਹਦੇ ਬਾਰੇ ਕੁਝ ਪਤਾ ਹੈਗਾ ਵੀ ਕਿੰਨੀ ਕੁ ਇਹਦੇ ਤੋਂ ਪ੍ਰਾਫਿਟ ਹੋ ਰਿਹਾ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਰੁਪਏ ਦੀ ਵੀ ਗੱਲ ਕੀਤੀ ਜਾ ਰਹੀ ਆ, ਕਿੰਨਾ ਕੁ ਤੁਹਾਨੂੰ ਲੱਗਦਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਲੱਖਾਂ ਰੁਪਏ ਦਾ ਕੋਈ ਇਹੋ ਜਿਹੀ ਕੋਈ ਚੱਕਰ ਨਹੀਂ, ਗੁੰਮਰਾਹ ਕੁਨ ਪ੍ਰਚਾਰ ਆ। ਇਹਦੇ ਤੋਂ ਸਿਰਫ ਜਿਹੜਾ ਵਾ ਮੇਰੇ I think ਦੋ ਸੌ ਜਾਂ ਪੰਜਾਹ, ਦੋ ਸੌ ਜਾਂ ਦੋ ਸੌ ਪੰਜਾਹ ਦੇ ਵਿੱਚ ਵਿੱਚ ਜਿਹੜਾ ਰੇਟ ਹੋ ਸਕਦਾ ਇਹਦਾ। ਬਾਕੀ ਜਿਹੜਾ ਵਾ ਇਹ ਤਾਂ ਜਿੱਦਾਂ ਦੱਸੀ, ਜਿੱਦਾਂ ਸਰੋਂ ਵਿਕਦੀ ਆ ਜਾਂ ਤੁਹਾਡੀ ਸਨਫਲਾਵਰ ਵਿਕਦਾ ਵਾ, ਇਸੇ ਤਰ੍ਹਾਂ ਤੇਲ ਬੀਜ ਫਸਲ ਆ। ਸੋ ਇਸੇ ਤਰ੍ਹਾਂ ਜਿਹੜਾ ਵਾ ਜੇ ਕਸੁੰਬੜੇ ਦੀ ਫਸਲ ਦਾ ਜਿਹੜਾ ਵਾ ਇਹ ਢਾਈ ਸੌ ਢਾਈ ਤਿੰਨ ਸੌ ਰੁਪਏ ਕਿਲੋ ਹੈਗਾ ਵਾ ਜਿਹੜਾ ਬੀਜ ਆ, ਤੇ ਉਹ ਜਿਹੜਾ ਕਿਸਾਨ ਨੂੰ ਜਿਹੜਾ ਵਾ ਉਹ ਵੱਧ ਵੇਚਿਆ ਜਾ ਰਿਹਾ, ਜਿਹੜਾ ਕਿਸਾਨ ਨੂੰ ਬਚਣ ਦੀ ਲੋੜ ਹੈ ਇਹਦੇ ਤੋਂ।
ਕਿਸਾਨਾਂ ਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ ਹੈ। ਮਹਿਕਮੇ ਤੋਂ ਸਵਾਰ ਪਹਿਲਾਂ ਮਹਿਕਮੇ ਕੋਲੋਂ ਜਿਹੜੇ ਸਾਡੇ ਐਕਸਪਰਟ ਨੇ, ਖੇਤੀਬਾੜੀ ਅਫਸਰ ਨੇ, ਚਾਹੇ ਕੇਵੀਕੇ ਦੇ ਨੇ, ਚਾਹੇ ਯੂਨੀਵਰਸਿਟੀ ਦੇ ਐਕਸਪਰਟ ਨੇ, ਉਹਨਾਂ ਕੋਲੋਂ ਸਲਾਹ ਲੈ ਕੇ ਵੀ ਜਿਹੜੀ ਨਵੀਂ ਫਸਲ ਬੀਜਣੀ ਆ, ਪਹਿਲਾਂ ਉਹਨਾਂ ਕੋਲ ਸਲਾਹ ਲਓ ਵੀ ਕੀ ਇਹਦੀ ਮਾਰਕੀਟਿੰਗ ਹੋਏਗੀ ਅੱਗੇ, ਕੀ ਇਹ 'ਚ- ਇਹਦਾ ਝਾੜ ਚੰਗਾ ਨਿਕਲੂਗਾ, ਕੀ ਇਹਦਾ ਫਾਇਦਾ ਹੋਊਗਾ, ਤਾਂ ਉਹ ਨਵੀਂ ਫਸਲ ਜਿਹੜੀ ਲਾਉਣ। ਨਾ ਕਿ ਇਹ ਨਹੀਂ ਕਿ ਇਹਦੇ ਮਗਰ ਪ੍ਰਾਈਵੇਟ ਕੰਪਨੀਆਂ ਦੇ ਮਗਰ ਲੱਗ ਕੇ ਆਪਾਂ ਆਪਣਾ ਨੁਕਸਾਨ ਕਰਾਈਏ ਤੇ ਦੂਸਰੇ ਕਿਸਾਨਾਂ ਦਾ ਨੁਕਸਾਨ ਕਰੀਏ।
ਇਸ ਸਮੇਂ ਸਾਡੇ ਨਾਲ ਮੌਜੂਦ ਨੇ ਖੇਤੀ ਮਾਹਰ ਡਾਕਟਰ ਰਣਧੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਦੋਂ ਡਾਕਟਰ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਇਸ ਗੱਲ ਦਾ ਰੌਲਾ ਪੈ ਰਿਹਾ ਕਿ ਪੰਜਾਬ ਅੰਦਰ ਕੇਸਰ ਦੀ ਸਫਲ ਖੇਤੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿੱਥੋਂ ਤੱਕ ਸਾਡੇ ਧਿਆਨ ਵਿੱਚ ਆਇਆ, ਇਹ ਕੇਸਰ ਦੀ ਜਿਹੜੀ ਖੇਤੀ ਪੰਜਾਬ ਦੇ ਅੰਦਰ ਹੋ ਰਹੀ ਹੈ ਜਾਂ ਕੰਪਨੀਆਂ ਵੱਲੋਂ ਵੱਖ-ਵੱਖ ਕਰਵਾਈ ਜਾ ਰਹੀ ਹੈ, ਇਹ ਕੇਸਰ ਨਹੀਂ ਹੈ, ਇਹ ਕਸੁੰਬੜਾ ਹੈ, ਜਿਹਨੂੰ ਸਾਫ ਫਲਾਵਰ ਕਿਹਾ ਜਾਂਦਾ। ਇਹਦੀ ਖੇਤੀ ਜਿਹੜੀ ਹੈ, ਇਹ ਕੇਸਰ ਹਿਮਾਚਲ ਜਾਂ ਕਸ਼ਮੀਰ ਵਾਦੀਆਂ ਦੇ ਵਿੱਚ ਕੁਝ ਹੀ ਏਰੀਏ ਦੇ ਵਿੱਚ ਹੁੰਦੀ ਹੈ। ਪੰਜਾਬ ਦੇ ਜੋ ਵਾਤਾਵਰਨ ਹੈ, ਉਹ ਕੇਸਰ ਲਈ ਬਿਲਕੁਲ ਵੀ ਅਨੁਕੂਲ ਨਹੀਂ ਹੈ। ਇਹ ਕਸੁੰਬੜਾ ਹੀ ਹੈ, ਜਿਹੜੀ ਕਿ ਤੇਲ ਬੀਜ ਦੀ ਫਸਲ ਹੈ ਔਰ ਕਰਨਾਟਕਾ ਜਾਂ ਮਹਾਰਾਸ਼ਟਰ ਦੇ ਵਿੱਚ ਇਹ ਫਸਲ ਜਿਹੜੀ ਹੈ ਉਗਾਈ ਜਾਂਦੀ ਹੈ। ਬਟ ਕੁਝ ਕੰਪਨੀਆਂ ਵੱਲੋਂ ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਕੇਸਰ ਦਾ ਨਾਂ ਦੇ ਕੇ ਇਹ ਫਸਲ ਜਿਹੜੀ ਉਗਾਈ ਜਾ ਰਹੀ ਹੈ, ਜਿਹੜੀ ਕਿ ਬਿਲਕੁਲ ਗਲਤ ਹੈ। ਹਾਂ, Saffron ਜਿਹੜੀ ਹੈ ਉਹ ਹਾਇਰ ਹਿਲਸ ਦੇ ਵਿੱਚ ਹੁੰਦੀ ਹੈ, ਜਦ ਕਿ ਸਾਫ ਫਲਾਵਰ ਜਿਹੜੀ ਕਸੁੰਬੜਾ ਹੈ, ਇਹ ਕਿਉਂਕਿ ਆਇਲ ਸੀਡ ਹੈ, ਤੇਲ ਬਹੁਤ ਵਧੀਆ ਹੈ ਇਸ ਦਾ, ਇਹ ਕੋਲੇਸਟ੍ਰੋਲ ਘੱਟ ਹੈ ਇਹਦੇ ਵਿੱਚ, ਭਾਰ ਘਟਾਉਣ ਦੇ ਵਿੱਚ ਇਹ ਤੇਲ ਜਿਹੜਾ ਇਹ ਕਾਫੀ ਵਰਤਿਆ ਜਾਂਦਾ ਔਰ ਇਹਦੀਆਂ ਕਾਫੀ ਜਿਹੜੀਆਂ ਕੁਆਲਿਟੀਆਂ ਐਜ਼ ਤੇਲ ਹੈਗੀਆਂ। ਲੇਕਿਨ ਜੇ ਤੁਸੀਂ ਕਹੋ ਕਿ ਇਹ ਕੇਸਰ ਹੈ, ਇਹ ਕੇਸਰ ਬਿਲਕੁਲ ਨਹੀਂ ਹੈ।
ਮਤਲਬ ਕਹਿ ਸਕਦੇ ਹਾਂ ਵੀ ਜੇ ਕਸੁੰਬੜਾ ਜਿਹੜੀ ਤੇਲ ਫਸਲ ਆ, ਤੇਲ ਬੀਜ ਜਿਹੜੀ ਫਸਲ ਆ ਉਹ ਹੈ, ਤੇ ਇਹ ਸਿਹਤ ਵਾਸਤੇ ਚੰਗੀ ਹੈ। ਤੇ ਕਦੀ ਜਿਹੜੇ ਕਿਸਾਨਾਂ ਨੇ ਹੁਣ ਖੇਤੀ ਕੀਤੀ ਆ, ਕਸੁੰਬੜੇ ਦੀ ਖੇਤੀ ਕੀਤੀ ਹੈ, ਖੇਤੀ ਮਾਹਰਾਂ ਦੇ ਧਿਆਨ 'ਚ ਕਦੀ ਲਿਆਂਦਾ ਜਾਂ ਤੁਹਾਨੂੰ ਪਤਾ ਇਹਦੇ ਬਾਰੇ ਹੈਗਾ?
ਨਹੀਂ, ਸਾਨੂੰ ਬਿਲਕੁਲ ਵੀ ਇਹ ਸੋਸ਼ਲ ਮੀਡੀਆ ਵੱਲੋਂ ਪਤਾ ਚੱਲ ਰਿਹਾ, ਲੇਕਿਨ ਕੋਈ ਵੀ ਕਿਸਾਨ ਕਿਸੇ ਵੀ ਖੇਤੀ ਮਾਹਿਰ ਨੂੰ ਨਾ ਤੇ ਉਹ ਵਿਭਾਗ ਵੱਲੋਂ ਨਾ ਹੀ ਕਿਸੇ ਯੂਨੀਵਰਸਿਟੀ ਦੇ ਮਾਹਿਰ ਵੱਲੋਂ ਇਹਦੀ ਅਸੀਂ ਸਿਫਾਰਿਸ਼ ਕਰਦੇ ਹਾਂ ਪੰਜਾਬ ਦੇ ਵਿੱਚ ਇਸ ਖੇਤੀ ਕਰਨ ਦੀ।
ਤੇ ਫਿਰ ਜਿਹੜੀ ਇਹਦੀ ਕਸੁੰਬੜੇ ਦੀ ਫਸਲ ਆ, ਉਹਦੀ ਫਿਰ ਮੰਡੀਕਰਨ ਕਿਸਾਨ ਕਿਸ ਤਰ੍ਹਾਂ ਕਰਦੇ ਨੇ, ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਨਾਂ ਦਾ ਮੰਡੀਕਰਨ ਹੁੰਦਾ? ਪਤਾ ਇਹਦੇ ਬਾਰੇ?
ਇਹ ਇਹ ਤੇ ਨਹੀਂ, ਅੱਜ ਤੱਕ ਤੇ ਨਹੀਂ ਪਤਾ ਚੱਲ ਸਕਿਆ, ਪਰ ਮੈਨੂੰ ਜੋ ਲੱਗਦਾ, ਜੋ ਮਹਿਸੂਸ ਕਰਦੇ ਹਾਂ ਅਸੀਂ, ਜਾਂ ਤਾਂ ਵੇਖੋ ਇਹਦੇ ਜਿਹੜੇ ਫਲਾਵਰਸ ਹੈ, ਕਿਉਂਕਿ ਰੰਗ ਉਹਦਾ ਪੀਲਾ ਹੈ, ਕੁਝ ਕੁਕਸ ਵੱਲੋਂ ਇਹਨੂੰ ਆਪਾਂ ਜਦੋਂ ਡਰਾਈ ਕਰ ਲੈਂਦੇ ਆ ਇਸ ਫੁੱਲ ਨੂੰ, ਇਹ ਰੰਗ ਚਾੜਨ ਲਈ ਸਬਜ਼ੀਆਂ ਵਿੱਚ ਜਾਂ ਫੂਡ ਦੇ ਵਿੱਚ ਪੀਲਾ ਰੰਗ ਕਰਦੀ ਹੈ, ਉਹਦੇ ਲਈ ਵਰਤਿਆ ਜਾ ਸਕਦਾ। ਲੇਕਿਨ ਕੁਆਲਿਟੀ ਵਾਈਜ਼ ਅਗਰ ਜੇ ਕਹੀਏ ਆਪਾਂ, ਉਹ ਨਹੀਂ ਹੈ ਇਹਦਾ। ਹਾਂ, ਆਇਲ ਸੀਡ ਜਿਹੜਾ ਹੈ, ਸੀਡ ਦੇ ਤੌਰ ਤੇ ਹੀ ਵਰਤਿਆ ਜਾਏਗਾ। ਕਾਫੀ ਅੱਛਾ ਸੀਡ ਹੈ ਇਹਦਾ, ਇਹਦਾ ਤੇਲ ਦੀ ਕੁਆਲਿਟੀ ਅੱਛੀ ਹੈ। ਤੇਲ ਇਹਦੇ ਵਿੱਚ ਤੀਹ ਤੋਂ ਚਾਲੀ ਪਰਸੈਂਟ ਜਿਹੜਾ ਇਹਦਾ ਤੇਲ ਦੀ ਮਿਕਦਾਰ ਇਸ ਸੀਡ ਦੇ ਵਿੱਚ ਹੁੰਦੀ ਹੈ ਔਰ ਇਹਦਾ ਝਾੜ ਵੀ ਅੱਠ ਤੋਂ ਦਸ ਕੁਇੰਟਲ ਦੇ ਕਰੀਬ ਕਿੱਲੇ ਦਾ ਤਕਰੀਬਨ ਨਿਕਲ ਆਉਂਦਾ। ਪਰ ਕਿਸਾਨ ਇਹਨੂੰ ਤੇਲ ਬੀਜ ਦੇ ਤੌਰ ਤੇ ਹੀ ਵਰਤਣ, ਨਾ ਕਿ ਕੇਸਰ ਦੇ ਤੌਰ ਤੇ।
ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ Ajit WebTV ਦੇ ਨਾਲ।